ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਸਤਾਸੀਵਾਂ ਦਿਨ hundred days hundred turban styles challenge ਦਾ, ਤੇ ਅੱਜ ਤੁਹਾਨੂੰ ਅਸੀਂ ਸਜਾ ਕੇ ਦਿਖਾਵਾਂਗੇ ਗੁਰਪ੍ਰੀਤ ਸਿੰਘ ਜੀ ਘੁੱਗੀ ਸਟਾਈਲ ਦਸਤਾਰ। ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਦਸਤਾਰ ਕਿਹੋ ਜਿਹੀ ਲੱਗੀ। ਗਿੱਲੀ ਕਰਨ ਤੋਂ ਬਾਅਦ ਜੋ ਦਸਤਾਰ ਦੀ ਪੂਣੀ ਕਰਾਂਗੇ ਅਤੇ ਇੱਕ ਗਿੱਠ ਇੰਚ ਚੌੜੀ ਹੋਵੇ ਪੂਣੀ, ਇਸ ਗੱਲ ਦਾ ਧਿਆਨ ਰੱਖਣਾ ਹੈ। ਸਿਰ ਦੇ ਵਿਚਕਾਰ ਜੂੜਾ ਸਾਹਿਬ ਕਰਕੇ ਨਾਲ ਕੰਘਾ ਸਾਹਿਬ ਨੂੰ ਰੱਖ ਕੇ ਇਸ ਤਰੀਕੇ ਨਾਲ ਤੁਸੀਂ ਬੇਸ ਸਜਾ ਲੈਣਾ ਹੈ। ਪਹਿਲੇ ਪੱਲੇ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਰੱਖਾਂਗੇ ਅਤੇ ਪੇਚੇ ਦੀ ਜਿਹੜੀ ਸਪੇਸ ਆ ਉਹ ਬਹੁਤ ਘੱਟ ਰੱਖਣੀ ਹੈ ਅਸੀਂ, ਜਿਵੇਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਜਾ ਰਿਹਾ ਹੈ। ਤੇ ਉੱਪਰਲੇ ਪੇਚ ਨੇ, ਪਹਿਲੇ ਉੱਪਰਲੇ ਤਿੰਨ ਪੇਚ ਹੋਣਗੇ ਜਿਹੜੇ, ਉਹਨਾਂ ਦੇ ਵਿੱਚ ਸਪੇਸ ਘੱਟ ਰੱਖਣੀ ਹੈ। ਖੱਬੇ ਪਾਸੇ ਵਾਲੇ ਜਿੰਨੇ ਵੀ ਪੇਚ ਹੋਣਗੇ ਤੁਹਾਡੇ, ਉਹਨਾਂ ਸਾਰੇ ਪੇਚਾਂ ਦੀ ਸਪੇਸ ਬਰਾਬਰ ਹੋਣੀ ਚਾਹੀਦੀ ਹੈ। ਤੇ ਇਸ ਪੱਲੇ ਨੂੰ ਥੋੜਾ ਨੀਵਾਂ ਕਰਕੇ ਲਗਾਵਾਂਗੇ, ਜਿਵੇਂ ਉਹਨਾਂ ਦੀ ਦਸਤਾਰ 'ਚ ਲੱਗਿਆ ਹੁੰਦਾ ਉਂਝ ਹੀ ਇਸ ਪੇਚ ਨੂੰ ਲਾਣਾ ਹੈ। ਫਿਰ ਸਾਰੇ ਪੇਚਾਂ ਨੂੰ ਸਿਲਾਈ ਫਿਰ ਕੇ ਥੋੜਾ ਥੋੜਾ ਗੁਲਾਈ ਦੇ ਵਿੱਚ ਕਰਾਂਗੇ। ਉੱਪਰਲੇ ਪੇਚਾਂ ਨੂੰ ਸਾਫ਼ ਕਰਨ ਤੋਂ ਬਾਅਦ ਚੋਂ ਕਲਗੀ ਵਾਲੇ ਲੜ ਨੂੰ ਸਿੱਧਾ ਅਤੇ ਥੋੜਾ ਪਤਲਾ ਕਰਕੇ ਇਸ ਢੰਗ ਨਾਲ ਲਾ ਦੇਣਾ ਹੈ। ਫਿਰ ਸਿਰ ਨੂੰ ਢੱਕਣ ਤੋਂ ਬਾਅਦ ਚੋਂ ਪਿੱਛੋਂ ਲੁੱਪੀ ਵਾਲੇ ਪੱਲੇ ਨੂੰ ਵੀ ਲਗਾ ਦੇਵਾਂਗੇ। ਪੂਰੀ ਵੀਡੀਓ ਤੁਸੀਂ YouTube ਤੇ ਜਾ ਕੇ ਵੀ ਦੇਖ ਸਕਦੇ ਹੋ, ਉੱਥੇ ਹਰ ਇੱਕ ਚੀਜ਼ ਨੂੰ ਪੂਰੀ ਡਿਟੇਲ 'ਚ ਸਮਝਾਇਆ ਹੋਇਆ ਹੈ। ਤੇ ਜੇਕਰ ਤੁਸੀਂ ਵੀ ਹੰਡਰਡ ਡੇ ਚੈਲੰਜ ਦੇ ਵਿੱਚ ਸਾਡਾ ਸਾਥ ਦੇਣਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।